ਦੋਹਰਾ। ਵਰਣਨ ਚੰਦਰ ਭਗਾ ਕਹਿਓ, ਅਤ ਨਿਰਮਲ ਕੈ ਬੁੱਧ। ਅਤ ਨਿਰਮਲ ਬੁੱਧੀ ਵਾਲੇ ਕਵੀਆਂ ਨੇ ਚੰਦਰਭਗਾ ਦੀ ਸੁੰਦਰਤਾ ਦੀ ਉਪਮਾ ਦਾ ਵਰਣਨ ਕੀਤਾ ਹੈ। ਉਪਮਾ ਤਾਹੇ ਤਨੌਰ ਕੀ ਸੂਰਜ ਸੀ ਹੈ ਸੁੱਧ। ਕਿ ਉਸ ਦੇ ਕਰਨ ਫੂਲ ਤਨੌਰ ਨਿਰੋਲ ਸੂਰਜ ਵਾਂਗ ਚਮਕ ਰਹੇ ਸਨ। ਸਵਈਆ। ਸਿਆਮ ਕੇ ਜਾ ਪਿਖ ਸਿਆਮ ਕਹੈ, ਅਤ ਲਾਜਹਿ ਕੇ ਫੁਨ ਜਾਲ ਅਟੇ ਹੈ। ਕਵੀ ਸ਼ਾਮ ਕਹਿੰਦੇ ਹਨ, ਕ੍ਰਿਸ਼ਨ ਦੇ ਮੁਖ ਨੂੰ ਵੇਖ ਕੇ ਸਾਰੇ ਅਤ ਅਧਿਕ ਲਾਜ ਦੇ ਜਾਲ ਵਿੱਚ ਫਸ ਗਏ ਹਨ। ਜਾ ਕੀ ਪ੍ਰਭਾ ਅਤ ਸੁੰਦਰ ਪੈ, ਸੁਤ ਭਾਵਨ ਭਾਵ ਸੋ ਵਾਰ ਸੁੱਟੇ ਹੈ। ਜਿਸ ਦੀ ਚਮਕ ਬਹੁਤ ਸੋਹਣੀ ਹੈ ਅਤੇ ਜਿਸ ਦੇ ਸ਼ੁਭ ਭਾਵਾਂ ਤੋਂ ਭਾਵ ਨੂੰ ਵਾਰ ਸੁੱਟਿਆ ਹੈ। ਜਹ ਕੋ ਪਿਖ ਕੈ ਜਨ ਰੀਝ ਰਹੈ, ਸੋ ਮੁਨੀਨ ਕੇ ਭੇਖ ਧਿਆਨ ਛੁਟੇ ਹੈ। ਜਿਸ ਨੂੰ ਵੇਖ ਕੇ ਲੋਕੀ ਰੀਝ ਰਹੇ ਹਨ ਅਤੇ ਜਿਸ ਨੂੰ ਵੇਖਣ ਵਾਲੇ ਮੁਨੀਆਂ ਦਾ ਧਿਆਨ ਛੁੱਟ ਗਿਆ ਹੈ। ਰਾਜਤ ਰਾਧੇ ਅਹੀਰ ਤਨੌਰ ਕੇ, ਮਾਨੋ ਸੂਰਜ ਸੇ ਪ੍ਰਗਟੇ ਹੈ। ਰਾਧਾ ਗੁਜਰੀ ਦੇ ਕਰਨ ਫੂਲ ਤਨੌਰ ਇਸ ਤਰ੍ਹਾਂ ਸ਼ੋਭਾ ਪਾ ਰਹੇ ਹਨ ਮਾਨੋ ਕਾਲੇ ਬੱਦਲਾਂ ਵਿੱਚ ਸੂਰਜ ਪ੍ਰਗਟ ਹੋਇਆ ਹੋਵੇ। ਖੇਲਤ ਹੈ ਸੋ ਗਵਾਲਣ ਮੈਂ, ਜਿਹ ਕੋ ਬ੍ਰਿਜ ਹੈ ਅਤ ਸੁੰਦਰ ਡੇਰਾ। ਜਿਸ ਦਾ ਬ੍ਰਿਜ ਵਿੱਚ ਬਹੁਤ ਸੁੰਦਰ ਟਿਕਾਣਾ ਹੈ, ਉਹ ਕ੍ਰਿਸ਼ਨ ਗੋਪੀਆਂ ਵਿੱਚ ਖੇਡਦਾ ਹੈ। ਜਾਹੀ ਕੇ ਨੈਣ ਕੁਰੰਗ ਸੇ ਹੈ, ਯਸ਼ੁਦਾ ਜੋ ਕੋ ਬਾਲਕ ਨੰਦੈ ਕੇਰਾ। ਜਿਸ ਦੀਆਂ ਅੱਖੀਆਂ ਹਿਰਨ ਵਰਗੀਆਂ ਹਨ ਅਤੇ ਜੋ ਨੰਦ ਅਤੇ ਯਸ਼ੋਦਾ ਜੀ ਦਾ ਬਾਲਕ ਹੈ। ਗਵਾਲਣ ਸੋ ਤਹ ਘੇਰ ਲਿਓ, ਕਹਿ ਬੇਜਸ ਕੋ ਉਮਗਿਓ ਮਨ ਮੇਰਾ। ਉੱਥੇ ਉਹ ਗੋਪੀਆਂ ਨਾਲ ਘਿਰਿਆ ਹੋਇਆ ਹੈ। ਉਸ ਦਾ ਯਸ਼ ਕਹਿਣ ਲਈ ਮੇਰੇ ਮਨ ਵਿੱਚ ਉਮੰਗ ਪੈਦਾ ਹੋਈ ਹੈ। ਮਾਨੋ ਮੈਨ ਸੋ ਖੇਲਣ ਕਾਜ ਕਰਿਓ, ਮਿਲ ਕੈ ਮਨੋ ਚਾਂਦਨ ਕੇਰਾ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਕਾਮਦੇਵ ਨਾਲ ਖੇਡਣ ਲਈ ਰਤੀ ਨੇ ਚੰਦਰਮਾ ਨਾਲ ਮਿਲ ਕੇ ਘੇਰਾ ਪਾਇਆ ਹੋਵੇ। ਗਵਾਲਣ ਰੀਝ ਰਹੀ ਹਰ ਭੇਖ, ਸਭੈ ਤਜ ਲਾਜ ਸੋ ਔ ਡਰ ਸਾਸੋ। ਸਾਰੀਆਂ ਗੋਪੀਆਂ ਕ੍ਰਿਸ਼ਨ ਨੂੰ ਵੇਖ ਕੇ ਪ੍ਰਸੰਨ ਹੋ ਰਹੀਆਂ ਹਨ ਅਤੇ ਉਹਨਾਂ ਨੇ ਲਾਜ ਅਤੇ ਸੱਸ ਦੇ ਡਰ ਨੂੰ ਤਿਆਗ ਦਿੱਤਾ ਹੈ। ਆਈ ਹੈ ਤਿਆਗ ਸੋ ਗ੍ਰਹਿ ਭੈ, ਭਰਤਾਰ ਕਹੈ ਨਾ ਕਛੂ ਕਹਿ ਮਾਸੋ। ਉਹ ਘਰ ਵਿੱਚ ਪਤੀਆਂ ਨੂੰ ਛੱਡ ਆਈਆਂ ਹਨ, ਨਾ ਪਤੀ ਨੂੰ ਕੁਝ ਕਿਹਾ ਹੈ ਅਤੇ ਨਾ ਹੀ ਮਾਂ ਨੂੰ।
ਡੋਲਤ ਹੈ ਸੋ ਤਾਲ ਬਜਾਇ ਕੈ, ਗਾਵਤ ਹੈ ਕਰ ਕੈ ਉਪਹਾਸੋ। ਉਹ ਤਾੜੀਆਂ ਵਜਾ ਕੇ ਕ੍ਰਿਸ਼ਨ ਨਾਲ ਘੁੰਮ ਫਿਰ ਰਹੀਆਂ ਹਨ ਅਤੇ ਹਾਸਾ ਮਖੌਲ ਕਰਦੀਆਂ ਹੋਈਆਂ ਗਾ ਰਹੀਆਂ ਹਨ। ਮੋਹਿ ਗਿਰੈ ਧਰ ਪੈ ਸੋ ਤਰੀਐ, ਕਬ ਸਿਆਮ ਕਹੈ ਚਿਤਵੈ ਹਰ ਜਾਸੋ। ਕਵੀ ਸ਼ਿਆਮ ਕਹਿੰਦੇ ਹਨ, ਜਿਸ ਵੱਲ ਸ਼੍ਰੀ ਕ੍ਰਿਸ਼ਨ ਪ੍ਰੇਮ ਭਰੀ ਨਜ਼ਰ ਨਾਲ ਵੇਖਦਾ ਹੈ, ਉਹੀ ਗੋਪੀ ਮੋਹਿਤ ਹੋ ਕੇ ਧਰਤੀ ਉੱਤੇ ਡਿੱਗ ਜਾਂਦੀ ਹੈ। ਜੋ ਜਗਤੀਸਰ ਹੈ ਕਰਤਾ, ਜੋ ਹੈ ਤਨ ਪੈ ਧਰਿਆ ਪਟ ਪੀਲੇ। ਜੋ ਤ੍ਰੇਤਾ ਯੁੱਗ ਵਿੱਚ ਕਰਤਾ ਰੂਪ ਹੋਇਆ ਸੀ, ਉਸੇ ਨੇ ਸਰੀਰ ਉੱਤੇ ਪੀਲੇ ਬਸਤਰ ਧਾਰਨ ਕੀਤੇ ਹੋਏ ਹਨ। ਜਾਇ ਛਲਿਓ ਬਲਰਾਜ ਬਲੀ, ਜਿਨ ਸਤਰ ਹਨੇ ਕਰ ਕੋਪ ਹਠੀਲੇ। ਜਿਸ ਨੇ 52 ਹੋ ਕੇ ਬਲਵਾਨ ਬਲ ਰਾਜਾ ਨੂੰ ਛਲਿਆ ਸੀ ਅਤੇ ਜਿਸ ਨੇ ਕ੍ਰੋਧ ਕਰਕੇ ਹਠੀਲੇ ਵੈਰੀਆਂ ਨੂੰ ਮਾਰ ਦਿੱਤਾ ਸੀ। ਗੁਆਰਨ ਰੀਝ ਰਹੀ ਧਰਣੀ, ਜੋ ਧਰੇ ਪਟ ਪੀਤਨ ਪੈ ਸੋ ਰੰਗੀਲੇ। ਜਿਸ ਨੇ ਸਰੀਰ ਉੱਤੇ ਸੁੰਦਰ ਪੀਲੇ ਬਸਤਰ ਧਾਰਨ ਕੀਤੇ ਹੋਏ ਹਨ, ਉਸ ਉੱਤੇ ਮੋਹਿਤ ਹੋ ਕੇ ਗੋਪੀਆਂ ਧਰਤੀ ਉੱਤੇ ਡਿੱਗ ਰਹੀਆਂ ਹਨ। ਜਿਉ ਮ੍ਰਿਗਨੀ ਸਰ ਲਾਗ ਗਿਰੈ, ਇਉ ਤਿਉ ਹਰ ਦੇਖਤ ਨੈਣ ਰਸੀਲੇ। ਜਿਵੇਂ ਤੀਰ ਦੇ ਲੱਗਣ ਨਾਲ ਹਿਰਨੀ ਡਿੱਗ ਪੈਂਦੀ ਹੈ, ਤਿਵੇਂ ਹੀ ਕ੍ਰਿਸ਼ਨ ਦੇ ਪ੍ਰੇਮ ਰਸ ਨਾਲ ਭਰੇ ਨੈਣਾਂ ਨੂੰ ਵੇਖਦਿਆਂ ਹੀ ਡਿੱਗ ਪਈਆਂ ਹਨ। ਕਾਨਰ ਕੇ ਸੰਗ ਖੇਲਤ ਸੋ, ਅਤ ਹੀ ਸੁਖ ਕੋ ਕਰ ਕੈ ਤਨ ਮੈਂ। ਸਰੀਰ ਵਿੱਚ ਅਤ ਅਧਿਕ ਸੁਖ ਮਾਣ ਕੇ ਉਹ ਸ਼੍ਰੀ ਕ੍ਰਿਸ਼ਨ ਨਾਲ ਖੇਡਦੀਆਂ ਹਨ। ਸਿਆਮ ਹੀ ਸੋ ਅਤ ਹੀ ਹਿਤ ਕੈ, ਚਿਤ ਕੈ ਨਹਿ ਬੰਧਨ ਉਹ ਤਨ ਮੈਂ। ਉਹਨਾਂ ਦਾ ਸ਼੍ਰੀ ਕ੍ਰਿਸ਼ਨ ਨਾਲ ਹੀ ਬਹੁਤ ਪ੍ਰੇਮ ਹੈ, ਧਨ ਅਤੇ ਇਸ ਪ੍ਰਕਾਰ ਦੇ ਹੋਰ ਬੰਧਨਾਂ ਵਿੱਚ ਚਿੱਤ ਨਹੀਂ ਹੈ, ਅਰਥਾਤ ਉਧਰੋਂ ਦੀ ਕੋਈ ਚਿੰਤਾ ਨਹੀਂ ਹੈ। ਧਰ ਰੰਗਨ ਬਸਤਰ ਸਭੈ ਤਹਿ ਡੋਲਤ, ਯੋ ਉਪਮਾ ਉਪਜੀ ਮਨ ਮੈਂ। ਸਾਰੀਆਂ ਗੋਪੀਆਂ ਰੰਗ ਬਰੰਗੇ ਬਸਤਰ ਧਾਰਨ ਕਰਕੇ ਉੱਥੇ ਡੋਲਦੀਆਂ ਫਿਰਦੀਆਂ ਹਨ। ਉਹਨਾਂ ਦੀ ਉਪਮਾ ਮੇਰੇ ਮਨ ਵਿੱਚ ਇਸ ਤਰ੍ਹਾਂ ਪੈਦਾ ਹੋਈ ਹੈ। ਜੋ ਫੂਲ ਮੁਖੀ ਤਹਿ ਫੂਲ ਕੈ ਖੇਲਤ, ਫੂਲ ਸੀ ਹੋਏ ਗਈ ਬਨ ਮੈਂ। ਜਿਵੇਂ ਫੂਲ ਮੱਖੀ ਅਰਥਾਤ ਤਿਤਲੀ ਫੁੱਲ ਨੂੰ ਵੇਖਦਿਆਂ ਹੀ ਖਿੜ ਜਾਂਦੀ ਹੈ, ਤਿਵੇਂ ਗੋਪੀਆਂ ਬਣ ਵਿੱਚ ਕ੍ਰਿਸ਼ਨ ਵਰਗੇ ਫੁੱਲ ਨਾਲ ਖੇਡਦੀਆਂ ਉਸੇ ਵਰਗੀਆਂ ਹੋ ਗਈਆਂ ਹਨ। ਸਭ ਖੇਲਤ ਹੈ ਮਨ ਆਨੰਦ ਕੈ, ਭਗਵਾਨ ਕੋ ਧਾਰ ਸਭੈ ਮਨ ਮੈਂ।
ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਮਨ ਵਿੱਚ ਧਾਰ ਕੇ ਸਾਰੀਆਂ ਗੋਪੀਆਂ ਦਿਲ ਵਿੱਚ ਪ੍ਰਸੰਨ ਹੋ ਕੇ ਖੇਡ ਖੇਡਦੀਆਂ ਹਨ। ਹਰ ਕੇ ਚਿਤਬੇ ਕੀ ਰਹੀ ਸੁਧ ਏਕਨ, ਔਰ ਰਹੀ ਨਾ ਕਛੂ ਤਨ ਮੈਂ। ਇਕਨਾਂ ਨੂੰ ਕੇਵਲ ਸ਼੍ਰੀ ਕ੍ਰਿਸ਼ਨ ਨੂੰ ਵੇਖਣ ਦੀ ਸੁਧ ਰਹਿ ਗਈ ਹੈ, ਹੋਰ ਕੋਈ ਸੁਧ ਤਨ ਵਿੱਚ ਨਹੀਂ ਰਹੀ ਹੈ। ਨਹੀਂ ਭੂਲਤ ਮੈਂ ਅਰ ਮਾਤਨ ਮੈਂ, ਇਨ ਸੋ ਨਹਿ ਦੇਵਨ ਕੇ ਗਨ ਮੈਂ। ਨਾ ਪਾਤਾਲ ਵਿੱਚ, ਨਾ ਆਕਾਸ਼ ਵਿੱਚ ਅਤੇ ਨਾ ਹੀ ਦੇਵਤਿਆਂ ਦੇ ਸਮੂਹ ਵਿੱਚ ਇਸ ਵਰਗਾ ਕੋਈ ਵੀ ਹੈ। ਸੋ ਰੀਝ ਸੁ ਸਿਆਮ ਕਹੈ ਅਤਿ ਹੀ, ਫੁਨ ਡੋਲਤ ਗਵਾਰਨ ਕੇ ਗਨ ਮੈਂ। ਕਵੀ ਸ਼ਿਆਮ ਕਹਿੰਦੇ ਹਨ, ਉਹ ਕ੍ਰਿਸ਼ਨ ਖੁਦ ਗੋਪੀਆਂ ਦੀ ਟੋਲੀ ਵਿੱਚ ਪ੍ਰਸੰਨ ਹੋ ਕੇ ਡੋਲਦਾ ਫਿਰਦਾ ਹੈ। ਹੱਸ ਕੈ ਭਗਵਾਨ ਕਹੀ ਬਤੀਆ, ਬ੍ਰਿਖਭਾਨ ਸੁਤਾ ਪਿਖ ਰੂਪ ਨਵੀਨੋ। ਰਾਧਾ ਦੀ ਨਵੀਂ ਸਜ ਧਜ ਨੂੰ ਵੇਖ ਕੇ ਸ਼੍ਰੀ ਕ੍ਰਿਸ਼ਨ ਨੇ ਹੱਸ ਕੇ ਗੱਲ ਕਹੀ। ਅੰਜਨ ਆੜ ਧਰੇ ਪੁਨ ਬੇਸਰ, ਭਾਵ ਸਭੈ ਜਿਨ ਭਾਵਨ ਕੀਨੋ। ਜਿਸ ਰਾਧਾ ਨੇ ਅੱਖਾਂ ਵਿੱਚ ਸੁਰਮਾ ਧਾਰਨ ਕੀਤਾ ਹੋਇਆ ਹੈ ਅਤੇ ਫਿਰ ਨੱਕ ਵਿੱਚ ਬੁਲਾਕ ਪਾਇਆ ਹੋਇਆ ਹੈ ਅਤੇ ਸਾਰੀਆਂ ਹਾਵਾਂ ਭਾਵਾਂ ਦਾ ਭਾਵ ਧਾਰਨ ਕੀਤਾ ਹੋਇਆ ਹੈ। ਸੁੰਦਰ ਸਾਂਦਰ ਕੋ ਜਿਨ ਲੈ ਕਰ ਭਾਲ ਬਿਖੈ, ਬਿੰਦੂਆ ਇਕ ਦੀਨੋ। ਜਿਸ ਨੇ ਸੁੰਦਰ ਸੰਦੂਰ ਲਾ ਕੇ ਮੱਥੇ ਉੱਤੇ ਬਿੰਦੀ ਲਗਾਈ ਹੋਈ ਹੈ। ਨੈਣ ਨਚਾਏ ਮਨੈ ਸੁਖ ਪਾਏ, ਚਿਤੈ ਜਦੁਰਾਏ ਤਬੈ ਹੱਸ ਦੀਨੋ। ਉਹ ਰਾਧਾ ਅੱਖੀਆਂ ਨੂੰ ਮਟਕਾ ਕੇ ਮਨ ਵਿੱਚ ਸੁੱਖ ਪ੍ਰਾਪਤ ਕਰਦੀ ਹੈ। ਉਸ ਨੂੰ ਜਦੋਂ ਸ਼੍ਰੀ ਕ੍ਰਿਸ਼ਨ ਵੇਖਦੇ ਹਨ ਤਦੋਂ ਉਹ ਹੱਸ ਪੈਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।